ਜਿਹੜੇ ਦੋ ਮਕਾਨ ਨੇ, ਉਹਨਾਂ ਦੀ ਉਸਾਰੀ ਦਾ ਕੰਮ ਜਿਹੜਾ ਹੈ ਸ਼ੁਰੂ ਕਰ ਦਿੱਤਾ ਗਿਆ। ਤਾਂ ਉਸ ਨੂੰ ਲੈ ਕੇ ਤਸਵੀਰਾਂ ਨੇ, ਦੋ ਮਕਾਨਾਂ ਦਾ ਅੱਜ ਲੈਂਟਰ ਪੈ ਚੁੱਕਿਆ। ਬਹੁਤ ਖੁਸ਼ੀ ਦੀ ਗੱਲ ਹੈ। ਗੁਰੂ ਮਹਾਰਾਜ ਦੀ ਅਪਾਰ ਕਿਰਪਾ ਸਦਕਾ ਇਹਨਾਂ ਵੀਰਾਂ ਦੇ ਉੱਪਰ ਹੱਥ ਰੱਖਣ। ਅੱਜ ਦੋ ਮਕਾਨਾਂ ਦੇ ਉੱਪਰ ਲੈਂਟਰ ਪੈ ਚੁੱਕਿਆ ਛੱਤਾਂ ਦੇ ਉੱਪਰ। ਸਾਰੇ ਪਰਿਵਾਰ ਇੱਥੇ ਮੌਜੂਦ ਹੈ।
ਲੋੜਵੰਦ ਪਰਿਵਾਰ ਸੀ, ਜਿਵੇਂ ਅਸੀਂ ਪਹਿਲਾਂ ਦੱਸਿਆ ਸੀ, ਬੱਚੇ ਸੀ ਛੋਟੇ ਜੀ, ਕਮਾਉਣ ਯੋਗ ਨਹੀਂ ਸੀ ਤੇ ਉਹਨਾਂ ਦਾ ਅਸੀਂ ਹੰਭਲਾ ਮਾਰ ਕੇ ਜੀ ਅੱਜ ਮਹਾਰਾਜ ਦੀ ਕਿਰਪਾ ਨੇ ਸਦਕਾ ਲੈਂਟਰ ਪੈ ਚੁੱਕਿਆ ਜੀ। ਤੇ ਹੁਣ 10-15 ਰੋਜ਼ ਬਾਅਦ ਲੈਂਟਰ ਖੋਲ੍ਹ ਕੇ ਜਿਹੜਾ ਵੀ ਹੋਰ ਮੁਕੰਮਲ ਅੱਗੇ ਦੀਆਂ ਤਿਆਰੀਆਂ ਹੋਣਗੀਆਂ, ਉਹ ਵੀ ਅਸੀਂ ਨਾਲ ਹੋ ਕੇ ਵੀਰਾਂ ਦੇ ਕਰਵਾਵਾਂਗੇ। ਤੇ
ਬਾਈ, ਕਿਵੇਂ ਹੋ? ਖੁਸ਼ ਹੋ ਪੂਰੇ?
ਬਹੁਤ ਵਧੀਆ ਵੀਰੇ, ਜਿਹੜਾ ਸਰਪੰਚ ਸਾਹਿਬ ਤੇ ਵੀਰ ਜੀ ਨੇ ਉਪਰਾਲਾ ਕਰਿਆ, ਬਹੁਤ ਵਧੀਆ ਜੀ। ਪਹਿਲਾਂ ਸਾਡੇ ਬਹੁਤ ਬੁਰੇ ਹਾਲਾਤ ਤੇ ਜੀ, ਪਾਣੀ ਖੜ੍ਹ ਜਾਂਦਾ, ਸੱਚਾਂ ਤੋਂ ਹੁੰਦੇ ਆ ਜੀ। ਹੁਣ ਵੀਰ ਨੇ ਵਧੀਆ ਕਰਤਾ ਜੀ ਸਾਰਿਆਂ ਦਾ। ਮੈਂ ਕਹਿੰਦਾ ਜੀ, ਇਹ ਜਿਹੇ ਬੱਚੇ ਘਰ ਘਰ ਜੰਮਣ ਜੀ, ਏਦਾਂ ਦੇ ਵੀਰ ਮੇਰੇ। ਬਹੁਤ ਧੰਨਵਾਦ ਆ ਜੀ ਵੀਰ ਦਾ, ਸਾਡੇ ਵੱਡੇ ਵੀਰ ਦਾ, ਸਰਦਾਰ ਤੇਜਵੀਰ ਸਿੰਘ ਤੇਜੀ ਦਾ, ਉਹਦੇ ਬਾਅਦ ਸਤਵਿੰਦਰ ਸਿੰਘ ਬਾਈ ਜੀ ਦਾ ਧੰਨਵਾਦ ਆ, ਸਾਰੀ ਚੜ੍ਹਦੀ ਕਲਾ ਟੀਮ ਦਾ ਜੀ, ਸਰਪੰਚ ਸਾਹਿਬ ਦਾ ਧੰਨਵਾਦ ਆ ਜੀ ਬਹੁਤ ਬਹੁਤ ਹੱਥ ਜੋੜ ਕੇ।
ਕਹਿੰਦੇ ਜੀ ਗਰੁੱਪ ਨੂੰ ਅਸੀਸਾਂ ਦਿੱਤੀਆਂ ਜਾ ਰਹੀਆਂ, ਕਹਿੰਦੇ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ। ਪੂਰੀ ਟੀਮ ਦਾ ਬਹੁਤ ਕਿਤੇ ਨਾ ਕਿਤੇ ਬਹੁਤ ਧੰਨਵਾਦ ਹੈ।
ਮੇਰੇ ਪਿੰਡ ਦੇ ਵਿੱਚ ਚਾਚੇ ਤਾਏ ਸਾਰੇ ਅਸੀਂ ਇਹਨਾਂ 'ਚ ਵਿਚਰੇ, ਬੜੇ ਪਲੇ, ਇਕੱਠੇ ਹੋਏ ਆ ਤੇ ਇਹਨਾਂ ਦੇ ਕੰਮਾਂ ਨੂੰ ਆਪਾਂ ਪੂਰਨ ਕਰਿਆ ਤੇ ਮਹਾਰਾਜ ਨੇ ਆਪ ਪੂਰਨ ਕਰਾਇਆ ਤੇ ਸਾਨੂੰ ਖੁਸ਼ੀ ਹੈ ਜੀ। ਦੀਵਾਲੀ ਨੂੰ ਆਪਣੇ ਪੱਕੇ ਘਰਾਂ 'ਚ ਆਪਣੇ ਦੀਵੇ ਬਾਲਣਗੇ। ਦੀਵਾਲੀ ਦੇ ਖੁਸ਼ੀਆਂ ਦਾ ਤਿਉਹਾਰ ਆ ਰਿਹਾ ਤੇ ਖੁਸ਼ੀਆਂ ਦਾ ਤਿਉਹਾਰ ਨੂੰ ਆਪਾਂ ਖੁਸ਼ੀਆਂ 'ਚ ਪ੍ਰਤੀਕ ਮਨਾਵਾਂਗੇ।
ਬਾਈ ਜੀ ਗੱਲ, ਮਾਤਾ ਜੀ, ਕਿਵੇਂ ਦੇਖਦੇ ਹੋ ਇਹਨਾਂ ਵੀਰਾਂ ਦਾ ਉਪਰਾਲਾ? ਕਹਿੰਦੇ ਮਕਾਨ ਬਣਾਇਆ ਜਾ ਰਿਹਾ ਤੁਹਾਡਾ, ਪਹਿਲਾਂ ਕਿਵੇਂ ਦੇ ਹਾਲਾਤ ਸੀ, ਦੱਸਣਾ ਚਾਹੋਗੇ?
ਬਹੁਤ ਬੁਰੇ ਹਾਲ ਤੇ ਜੀ ਸਾਡੇ। ਬਾਲੇ ਚੋਂਦੇ ਤੇ ਜੀ, ਕੱਪੜੇ ਭਿੱਜ ਜਾਂਦੇ ਤੇ, ਹਾਂਜੀ। ਬੱਚੇ ਵੀ ਡਰਦੇ ਤੇ ਗਿਰਨੋਂ ਤੋਂ, ਬਾਲਿਆਂ ਤੋਂ ਡਰ ਲੱਗਦਾ, ਸਪੋਰਟਾਂ ਲਾ ਲਾ ਖੜਾਏ ਹੋਏ ਤੇ ਜੀ ਅਸੀਂ ਬਾਲੇ। ਹਾਂਜੀ।
ਕਿਵੇਂ ਦੇਖਦੇ ਹੋ, ਪੂਰੇ ਨੌਜਵਾਨ ਨੇ ਸਾਥ ਦੇ ਰਹੇ ਨੇ?
ਜੀ ਹਾਂ, ਪੂਰਾ ਜੀ ਸਾਥ, ਸਾਨੂੰ ਪੂਰਾ ਸਾਥ ਦਿਆ ਇਹਨਾਂ ਨੇ। ਹਾਂਜੀ।
ਸਾਨੂੰ ਜਿਹੜੀਆਂ ਦਿੱਕਤਾਂ, ਕੁਝ ਅਸੀਂ ਸਰਵੇ ਕਰਿਆ, ਸਰਪੰਚ ਸਾਹਿਬ ਖੜ੍ਹੇ ਆ, ਪੰਜ ਤੋਂ ਸੱਤ ਮਕਾਨ ਨੇ ਜਿਹੜੇ ਲੋੜਵੰਦ ਨੇ ਤੇ ਉਹਨਾਂ ਦਾ ਅਸੀਂ ਸਰਵੇ ਕਰਿਆ ਤੇ ਅਸੀਂ ਇੱਕ ਟੀਚਾ ਠਾਣ ਲਿਆ ਵੀ ਆਪਣੇ ਪਿੰਡ 'ਚ ਜੀ ਕੋਈ ਵੀ ਘਰ ਕੱਚਾ ਰਹਿਣ ਨਹੀਂ ਦੇਣਾ, ਕਿਉਂ
ਹੁਆ ਬੇਟਾ ਇਹ।
ਲੱਗਦਾ ਇਹਨਾਂ ਨੌਜਵਾਨਾਂ ਦੇ ਆਉਣ ਨਾਲ ਖੁਸ਼ੀ ਆਈ ਹੈ, ਮਕਾਨ ਬਣਿਆ, ਪਰਿਵਾਰ ਪੂਰਾ ਖੁਸ਼ ਹੈ।
ਹਾਂਜੀ, ਸਾਰੇ ਖੁਸ਼ ਹੈ।
ਤੇ ਮੂੰਹ ਮਿੱਠਾ ਕੀਤਾ ਜਾ ਰਿਹਾ ਹੈ।
ਹਾਂਜੀ, ਬਹੁਤ ਧੰਨਵਾਦ ਜੀ ਤੁਹਾਡਾ।
ਦੇਖ ਸਕਦੇ ਹੋ, ਮਾਤਾ ਜੀ ਵੀ ਪੂਰੇ ਖੁਸ਼ ਨਜ਼ਰ ਆ ਰਹੇ ਨੇ। ਇਹ ਪੈਸਾ ਸਭ ਕੋਲ ਹੁੰਦਾ, ਕੱਢਦਾ ਕੋਈ ਨਹੀਂ। ਤੁਸੀਂ ਇਹਨਾਂ ਦਾ ਸਹਿਯੋਗ ਦਿੱਤਾ ਬਾਈ, ਤੁਹਾਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਇਹਨਾਂ ਨੂੰ ਗੁਰੂ ਮਹਾਰਾਜ ਦਿਨ ਰਾਤ ਤਰੱਕੀਆਂ ਬਖਸ਼ਣ। ਬਹੁਤ ਵਧੀਆ ਉਪਰਾਲਾ ਕਰ ਰਹੇ ਹੋ ਚੜ੍ਹਦੀ ਕਲਾ ਗਰੁੱਪ ਵੱਲੋਂ ਤੁਸੀਂ ਵੀਰ।
ਬਿਲਕੁਲ ਜੀ ਬਿਲਕੁਲ, ਇਹ ਦਸਵੰਧ ਹੁੰਦਾ ਜੀ। ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਕਿਹਾ ਹੋਇਆ, ਦਸਵਾਂ ਦਸਵੰਧ ਕੱਢਣਾ ਚਾਹੀਦਾ ਜੀ ਹਰੇਕ ਨੂੰ। ਜੇ ਕਰਨ ਜੋਗੇ ਯੋਗ ਹੈਗੇ ਆ ਤਾਂ ਕਰਨਾ ਚਾਹੀਦਾ। ਮੈਂ ਤਾਂ ਹੋਰ ਇਲਾਕਾ ਨਿਵਾਸੀਆਂ ਦੇ ਜਿੰਨੇ ਵੀ ਮੇਰੇ ਲਾਗ ਲਾਉਣੇ ਪਿੰਡ ਪੈਂਦੇ ਖਰੜ ਹਲਕੇ ਦੇ ਵਿੱਚ, ਪਹਿਲਾਂ ਤਾਂ ਆਪਣੇ ਹਲਕੇ ਤੋਂ ਹੀ ਗੱਲ ਕਰੀਏ ਵੀ।
ਬਹੁਤ ਮਦਦ ਕਰੀ ਇਹਨਾਂ ਨੇ। ਹਾਂ ਜੀ, ਬਹੁਤ ਬੱਚੇ ਹੁਣ ਬਹਿ ਜੂਗੇ ਜੀ ਆਪਣਾ। ਬਹੁਤ ਚੋਂਦਾ ਤਾ ਜੀ ਮਕਾਨ ਇਹਨਾਂ ਦਾ। ਬਹੁਤ ਪਰੇਸ਼ਾਨ ਤੀ ਜੀ ਮਾਂ ਇਹਨਾਂ ਦੀ, ਬਿਮਾਰ ਰਹਿੰਦੀ। ਹਾਂ ਜੀ।
ਤੇ ਅੱਜ ਤਸਵੀਰ ਦੇਖਦੇ ਹੋ ਕਿ ਨਵੀਂ ਛੱਤ ਮਿਲ ਗਈ ਹੈ ਨਾ, ਨਵਾਂ ਮਕਾਨ ਮਿਲਣ ਜਾ ਰਿਹਾ ਹੈ।
ਨਿਆਣੇ ਖੁਸ਼ ਹੈ ਜੀ ਬਹੁਤ। ਹਾਂ ਜੀ।
ਪਿੰਡ ਦਾ ਹੀ ਰਕਬਾ ਹੈ, ਉੱਥੇ ਇੱਕ ਕਲੋਨੀ ਬਸੀ ਹੋਈ ਹੈ ਜੀ। ਉਹਦੇ ਵਿੱਚ ਇੱਕ ਲੈਂਟਰ ਪੈ ਰਿਹਾ ਤੇ ਇਹ ਅੱਜ ਦੁਪਹਿਰੇ ਪੈ ਗਿਆ ਤੇ ਇੱਕ ਉੱਥੇ ਹੁਣ ਲੈਂਟਰ ਪੈ ਰਿਹਾ ਜੀ। ਦੋ ਮਕਾਨਾਂ ਦੇ ਲੈਂਟਰ ਅੱਜ ਪਾਤੇ ਆ ਜੀ ਆਪਣੇ ਪਿੰਡ ਆਪਾਂ।
ਗੁਰੂ ਮਹਾਰਾਜ
ਇਹਨਾਂ ਦੇ ਮਤਲਬ ਜਿਹੜੇ ਚਾਚਾ ਜੀ ਹੈ ਨਾ, ਇਹਨਾਂ ਨੇ ਹੀ ਬੱਚਿਆਂ ਦਾ ਪਾਲਣ ਪੋਸ਼ਣ ਕਰਿਆ, ਇਹਨਾਂ ਨੇ ਵਿਚਾਰਿਆਂ ਨੇ ਸਾਂਭਿਆ ਉਹਨਾਂ ਨੂੰ, ਕਿਉਂਕਿ ਮਾਂ ਬਾਪ ਤਾਂ ਇਹਨਾਂ ਦੇ ਵਿਚਾਰੇ ਦੇ ਪਿਤਾ ਔਰ ਮਾਤਾ ਗੁਜ਼ਰ ਗਏ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਜੀ ਮੋਹਾਲੀ ਜ਼ਿਲ੍ਹੇ ਦੇ ਵਿੱਚ ਨਿਊ ਚੰਡੀਗੜ੍ਹ ਦੀ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਕੁਝ ਦਿਨ ਪਹਿਲਾਂ ਪਿੰਡ ਭੜੌਂਜੀਆਂ ਦੇ ਵਿੱਚ ਚੜ੍ਹਦੀ ਕਲਾ ਗਰੁੱਪ ਦੇ ਨੌਜਵਾਨ ਵੀਰਾਂ ਵੱਲੋਂ ਕਹਿੰਦੇ ਜੀ ਇੱਕ ਬਹੁਤ ਵਧੀਆ ਉਪਰਾਲਾ ਆਪਣੇ ਹੀ ਪਿੰਡ ਦੇ ਵਿੱਚ, ਪਿੰਡ ਭੜੌਂਜੀਆਂ ਦੇ ਵਿੱਚ ਕਹਿੰਦੇ ਜੀ ਲੋੜਵੰਦ ਪਰਿਵਾਰਾਂ ਦੇ ਜਿਹੜੇ ਮਕਾਨ ਨੇ ਬਣਾਏ ਜਾਣਗੇ। ਸੁਨੇਹਾ ਦਿੱਤਾ ਸੀਗਾ ਪਿੰਡ ਦੇ ਵਿੱਚ ਜਿਹੜੇ ਦੋ ਮਕਾਨ ਨੇ ਉਹਨਾਂ ਦੀ ਉਸਾਰੀ ਦਾ ਕੰਮ ਜਿਹੜਾ ਹੈ ਸ਼ੁਰੂ ਕਰ ਦਿੱਤਾ ਗਿਆ। ਤਾਂ ਉਸ ਨੂੰ ਲੈ ਕੇ ਤਸਵੀਰਾਂ ਨੇ, ਦੋ ਮਕਾਨਾਂ ਦਾ ਅੱਜ ਲੈਂਟਰ ਪੈ ਚੁੱਕਿਆ। ਬਹੁਤ ਖੁਸ਼ੀ ਦੀ ਗੱਲ ਹੈ, ਗੁਰੂ ਮਹਾਰਾਜ ਦੀ ਅਪਾਰ ਕਿਰਪਾ ਸਦਕਾ ਇਹਨਾਂ ਵੀਰਾਂ ਦੇ ਉੱਪਰ ਹੱਥ ਰੱਖਣ। ਅੱਜ ਦੋ ਮਕਾਨਾਂ ਦੇ ਉੱਪਰ ਲੈਂਟਰ ਪੈ ਚੁੱਕਿਆ ਛੱਤਾਂ ਦੇ ਉੱਪਰ। ਸਾਰੇ ਪਰਿਵਾਰ ਇੱਥੇ ਮੌਜੂਦ ਹੈ, ਵੀਰ ਹੋਣੀ, ਸਤਵਿੰਦਰ ਬਾਈ ਹੋਣੀ, ਸਰਪੰਚ ਸਾਹਿਬ ਪਿੰਡ ਦੇ, ਹੋਰ ਕਈ ਜਿਹੜੇ ਵੀਰ ਨੇ ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਹੈ, ਸਾਰੇ ਵੀਰ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ, ਅੱਜ ਕਿਵੇਂ ਦੇਖਦੇ ਹੋ, ਕਿੰਨੀ ਕੁ ਖੁਸ਼ੀ ਹੈ ਜਦੋਂ ਲੈਂਟਰ ਪੈ ਰਿਹਾ ਸੀ? ਜੇ ਗੱਲ ਕਰੀਏ ਕਿਸੇ ਨੂੰ ਪੱਕਾ ਮਕਾਨ ਮਿਲਣ ਜਾ ਰਿਹਾ, ਛੱਤ ਮਿਲਣ ਜਾ ਰਹੀ ਹੈ।
ਬਿਲਕੁਲ ਜੀ ਬਿਲਕੁਲ, ਇਹ ਲੋੜਵੰਦ ਪਰਿਵਾਰ ਸੀ, ਜਿਵੇਂ ਅਸੀਂ ਪਹਿਲਾਂ ਦੱਸਿਆ ਸੀ, ਬੱਚੇ ਸੀ ਛੋਟੇ ਜੀ, ਕਮਾਉਣ ਯੋਗ ਨਹੀਂ ਸੀ ਤੇ ਉਹਨਾਂ ਦਾ ਅਸੀਂ ਹੰਭਲਾ ਮਾਰ ਕੇ ਜੀ ਅੱਜ ਮਹਾਰਾਜ ਦੀ ਕਿਰਪਾ ਨੇ ਸਦਕਾ ਲੈਂਟਰ ਪੈ ਚੁੱਕਿਆ ਜੀ। ਤੇ ਹੁਣ 10-15 ਰੋਜ਼ ਬਾਅਦ ਲੈਂਟਰ ਖੋਲ੍ਹ ਕੇ ਜਿਹੜਾ ਵੀ ਹੋਰ ਮੁਕੰਮਲ ਅੱਗੇ ਦੀਆਂ ਤਿਆਰੀਆਂ ਹੋਣਗੀਆਂ, ਉਹ ਵੀ ਅਸੀਂ ਨਾਲ ਹੋ ਕੇ ਵੀਰਾਂ ਦੇ ਕਰਵਾਵਾਂਗੇ ਤੇ ਆਪਣਾ ਵਧੀਆ ਵਿਚਾਰਿਆਂ ਦਾ ਹੋ ਗਿਆ।
ਕਿੰਨੇ ਕਮਰੇ ਦੇ ਲੈਂਟਰ ਪਏ ਬਾਈ ਜਦੋਂ?
ਇਹ ਮਤਲਬ 12 ਬਾਈ 12 ਦੇ ਦੋ ਰੂਮ ਹੈ ਤੇ ਇੱਕ ਕਿਚਨ ਹੈ ਤੇ ਵਾਸ਼ਰੂਮ ਹੈ ਤੇ ਮਤਲਬ ਰਹਿਣ ਯੋਗ ਐਨ ਵਧੀਆ ਘਰ ਬਣ ਗਿਆ ਜੀ।
ਕਿੰਨੇ ਕੁ ਦਿਨਾਂ 'ਚ ਤਿਆਰ ਹੋ ਗਏ ਜੇ ਗੱਲ ਕਰੀਏ ਦੋਨੇ ਮਕਾਨ?
ਬਿਲਕੁਲ ਜੀ, ਅਸੀਂ 10-15 ਕੁ ਦਿਨ ਹੋਏ ਆ ਮੇਰੇ ਖਿਆਲ, ਹਨਾ? 10-15 ਕੁ ਦਿਨ ਪਹਿਲਾਂ ਅਸੀਂ ਆਏ ਸੀ ਇੱਥੇ ਤੇ ਸ਼ੁਰੂ ਕਰਾਇਆ ਸੀ ਕੰਮ। 15 ਦਿਨਾਂ 'ਚ ਇਹ ਮਕਾਨ, ਦੋਨੋਂ ਮਕਾਨ, ਇੱਕ ਇੱਥੇ ਤੇ ਇੱਕ ਸਾਡੇ ਨਾਲ ਆਪਣੇ ਭੜੌਂਜੀਆਂ ਪਿੰਡ ਦਾ ਹੀ ਰਕਬਾ ਹੈ, ਉੱਥੇ ਇੱਕ ਕਲੋਨੀ ਬਸੀ ਹੋਈ ਹੈ ਜੀ। ਉਹਦੇ ਵਿੱਚ ਇੱਕ ਲੈਂਟਰ ਪੈ ਰਿਹਾ ਤੇ ਇਹ ਅੱਜ ਦੁਪਹਿਰੇ ਪੈ ਗਿਆ ਤੇ ਇੱਕ ਉੱਥੇ ਹੁਣ ਲੈਂਟਰ ਪੈ ਰਿਹਾ ਜੀ। ਦੋ ਮਕਾਨਾਂ ਦੇ ਲੈਂਟਰ ਅੱਜ ਪਾਤੇ ਆ ਜੀ ਆਪਣੇ ਪਿੰਡ ਆਪਾਂ।
ਗੁਰੂ ਮਹਾਰਾਜ ਕਹਿੰਦੇ ਨੇ ਵੀ ਜੀ ਅਰਦਾਸ ਕੀਤੀ ਹੁੰਦੀ ਹੈ, ਜਦੋਂ ਮਕਾਨ ਦਾ ਕੰਮ ਸ਼ੁਰੂ ਕਰਿਆ, ਅਰਦਾਸ ਕਰਕੇ, ਬੇਨਤੀ ਕਰਕੇ ਨਾਲ ਮਕਾਨ ਦਾ ਕੰਮ ਸ਼ੁਰੂ ਕੀਤਾ ਹੋਊਗਾ। ਅੱਜ ਫਤਿਹ ਹੋਇਆ, ਖੁਸ਼ੀ ਹੈ ਮਨ ਨੂੰ, ਕਿਤੇ ਕਿਤੇ ਪਰਿਵਾਰ ਦੇ ਵਿੱਚ ਵੀ ਖੁਸ਼ੀ ਹੋਊਗੀ ਵੀ ਸਾਡਾ ਛੱਤ ਮਿਲ ਜੂਗੀ ਪੱਕੀ, ਕਿਤੇ ਨਾ ਕਿਤੇ ਰਹਿਣ ਬਸੇਰਾ ਮਿਲ ਜੂਗਾ।
ਬਿਲਕੁਲ ਜੀ ਬਿਲਕੁਲ, ਜਿਹਦਾ ਘਰ ਪੱਕੇ ਆ ਜੀ, ਉਹਨਾਂ ਨੂੰ ਖੁਸ਼ੀ ਕਿਉਂ ਨਹੀਂ ਹੋਊਗੀ? ਮੈਨੂੰ ਤਾਂ ਆਪ ਬੜੀ ਖੁਸ਼ੀ ਹੈ ਜੀ, ਮੇਰੇ ਪਿੰਡ ਦੇ ਆ, ਮੇਰੇ ਪਿੰਡ ਦੇ ਵਿੱਚ ਚਾਚੇ ਤਾਏ ਸਾਰੇ, ਅਸੀਂ ਇਹਨਾਂ 'ਚ ਵਿਚਰੇ, ਬੜੇ ਪਲੇ, ਇਕੱਠੇ ਹੋਏ ਆ ਤੇ ਇਹਨਾਂ ਦੇ ਕੰਮਾਂ ਨੂੰ ਆਪਾਂ ਪੂਰਨ ਕਰਿਆ ਤੇ ਮਹਾਰਾਜ ਨੇ ਆਪ ਪੂਰਨ ਕਰਾਇਆ ਤੇ ਸਾਨੂੰ ਖੁਸ਼ੀ ਹੈ ਜੀ। ਦੀਵਾਲੀ ਨੂੰ ਆਪਣੇ ਪੱਕੇ ਘਰਾਂ 'ਚ ਆਪਣੇ ਦੀਵੇ ਬਾਲਣਗੇ। ਦੀਵਾਲੀ ਦੇ ਖੁਸ਼ੀਆਂ ਦਾ ਤਿਉਹਾਰ ਆ ਰਿਹਾ ਤੇ ਖੁਸ਼ੀਆਂ ਦਾ ਤਿਉਹਾਰ ਨੂੰ ਆਪਾਂ ਖੁਸ਼ੀਆਂ 'ਚ ਪ੍ਰਤੀਕ ਮਨਾਵਾਂਗੇ।
ਬਾਈ ਜੀ, ਗੱਲ ਕਰੀਏ, ਇੱਕ ਤੋਂ ਇੱਕ ਧਨਾਢ ਲੋਕ ਬੈਠੇ ਨੇ ਦੁਨੀਆ ਦੇ ਉੱਪਰ, ਤੁਸੀਂ ਆਪਣੇ ਪਿੰਡ ਬਾਰੇ ਸੋਚਿਆ, ਮਨ ਵਿੱਚ ਕਿੱਦਾਂ ਆਉਂਦਾ ਵੀ ਆਪਣੇ ਪਿੰਡ ਬਾਰੇ ਸੋਚਣਾ, ਵੀ ਪਹਿਲ ਦੇ ਆਧਾਰ ਤੇ ਇਦਾਂ ਦੇ ਲੋੜਵੰਦ ਜਿਹੜੇ ਲੋਕ ਨੇ ਉਹਨਾਂ ਦੇ ਮਕਾਨ ਬਣਾਉਣੇ ਚਾਹੀਦੇ ਨੇ।
ਬਿਲਕੁਲ ਜੀ, ਬਿਲਕੁਲ। ਮੈਂ ਪਤਾ ਕੀ ਗੱਲ ਹੈ ਜੀ, ਜਦੋਂ ਅਸੀਂ ਆਪਣੇ ਘਰੇ ਘਰੀ ਬੈਠੇ ਸੀ, ਇੰਨੀਆਂ ਬਾਰਿਸ਼ਾਂ ਹੋ ਰਹੀਆਂ ਸੀ, ਹਾਂਜੀ, ਤਾਂ ਉਹਨਾਂ ਵਿੱਚ ਮੈਂ ਮੱਦੇਨਜ਼ਰ ਰੱਖਦੇ ਹੋਏ ਦੇਖਿਆ ਵੀ ਆਪਣੇ ਪਿੰਡ ਵਿੱਚ ਜਿਹੜੇ ਲੋੜਵੰਦ ਪਰਿਵਾਰ ਹੈ ਉਹਨਾਂ ਤੱਕ ਪਹੁੰਚ ਕੀਤੀ ਜਾਵੇ, ਤੇ ਅਸੀਂ ਪਹੁੰਚ ਕੀਤੀ ਤੇ ਉੱਥੇ ਜਾ ਕੇ ਸਾਨੂੰ ਜਿਹੜੀਆਂ ਦਿੱਕਤਾਂ, ਕੁਝ ਅਸੀਂ ਸਰਵੇ ਕਰਿਆ, ਸਰਪੰਚ ਸਾਹਿਬ ਖੜ੍ਹੇ ਆ, ਪੰਜ ਤੋਂ ਸੱਤ ਮਕਾਨ ਹੈ ਜਿਹੜੇ ਲੋੜਵੰਦ ਨੇ, ਤੇ ਉਹਨਾਂ ਦਾ ਅਸੀਂ ਸਰਵੇ ਕਰਿਆ ਤੇ ਅਸੀਂ ਇੱਕ ਟੀਚਾ ਠਾਣ ਲਿਆ ਵੀ ਆਪਣੇ ਪਿੰਡ 'ਚ ਜੀ ਕੋਈ ਵੀ ਘਰ ਕੱਚਾ ਰਹਿਣ ਨਹੀਂ ਦੇਣਾ, ਕਿਉਂਕਿ ਅਸੀਂ ਆਪਣੇ ਪਿੰਡ 'ਚੋਂ ਮਤਲਬ ਜਿਹੜੇ ਆਪਣੇ ਪਿੰਡ ਦੇ ਆ, ਸਾਨੂੰ ਪਤਾ ਹੁੰਦਾ, ਆਪਣੇ ਪਿੰਡ 'ਚ ਪਤਾ ਹੁੰਦਾ ਵੀ ਕਿਹੜਾ ਪਰਿਵਾਰ ਲੋੜਵੰਦ ਹੈ। ਜੀ। ਪਹਿਲਾਂ ਆਪਾਂ ਤਾਂ ਹੀ ਐਸੇ ਕੰਮ ਅਸੀਂ ਆਪਣੇ ਪਿੰਡ ਤੋਂ ਸ਼ੁਰੂ ਕਰਿਆ ਜੀ।
ਪੈਸਾ ਸਭ ਕੋਲ ਹੁੰਦਾ, ਕੱਢਦਾ ਕੋਈ ਨਹੀਂ। ਤੁਸੀਂ ਇਹਨਾਂ ਦਾ ਸਹਿਯੋਗ ਦਿੱਤਾ ਬਾਈ, ਤੁਹਾਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਇਹਨਾਂ ਨੂੰ ਗੁਰੂ ਮਹਾਰਾਜ ਦਿਨ ਰਾਤ ਤਰੱਕੀਆਂ ਬਖਸ਼ਣ। ਬਹੁਤ ਵਧੀਆ ਉਪਰਾਲਾ ਕਰ ਰਹੇ ਹੋ ਚੜ੍ਹਦੀ ਕਲਾ ਗਰੁੱਪ ਵੱਲੋਂ ਤੁਸੀਂ ਵੀਰ।
ਬਿਲਕੁਲ ਜੀ, ਬਿਲਕੁਲ। ਇਹ ਦਸਵੰਧ ਹੁੰਦਾ ਜੀ, ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਕਿਹਾ ਹੋਇਆ, ਦਸਵਾਂ ਦਸਵੰਧ ਕੱਢਣਾ ਚਾਹੀਦਾ ਜੀ ਹਰੇਕ ਨੂੰ। ਜੇ ਕਰਨ ਜੋਗੇ ਯੋਗ ਹੈਗੇ ਆ ਤਾਂ ਕਰਨਾ ਚਾਹੀਦਾ। ਮੈਂ ਤਾਂ ਹੋਰ ਇਲਾਕਾ ਨਿਵਾਸੀਆਂ ਦੇ ਜਿੰਨੇ ਵੀ ਮੇਰੇ ਲਾਗ ਲਾਉਣੇ ਪਿੰਡ ਪੈਂਦੇ ਖਰੜ ਹਲਕੇ ਦੇ ਵਿੱਚ, ਪਹਿਲਾਂ ਤਾਂ ਆਪਣੇ ਹਲਕੇ ਤੋਂ ਹੀ ਗੱਲ ਕਰੀਏ ਵੀ ਸਾਰਿਆਂ ਲੋਕਾਂ ਨੂੰ ਆਪਣੇ ਜਿਹੜੇ ਮਤਲਬ ਨੌਜਵਾਨ ਮੁੰਡੇ ਆ, ਕੋਈ ਵੀ ਕੰਮ ਕਰਦੇ ਆ, ਸਰਪੰਚ ਆ, ਪਿੰਡ 'ਚ ਕਮੇਟੀ ਬਣਾਓ, ਜਿਹੜੇ ਵੀ ਲੋੜਵੰਦ ਪਰਿਵਾਰ ਹੈ ਉਹਨਾਂ ਦੀ ਮਦਦ ਕਰੋ, ਤਾਂ ਕਿ ਜੋ ਆਪਾਂ ਕਿਸੇ ਦਾ ਵੀ ਘਰ ਕੱਚਾ ਪਿੰਡ 'ਚ ਰਹਿਣ ਨਾ ਦਈਏ। ਇਹ ਕਹਿਣਾ ਚਾਹੁੰਦਾ ਜੀ।
ਸਰਪੰਚ ਸਾਹਿਬ, ਪਹਿਲਾਂ ਪਿੰਡ ਸੁਧਾਰਨੇ ਚਾਹੀਦੇ ਆ, ਪਿੰਡਾਂ ਦੇ ਵਿੱਚ ਆਪਣੇ ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਨੂੰ ਸੁਧਾਰਨਾ ਚਾਹੀਦਾ ਕਿਤੇ ਨਾ ਕਿਤੇ ਉਹਨਾਂ ਦੀ ਹਾਲਤ ਨੂੰ।
ਬਿਲਕੁਲ ਜੀ, ਬਿਲਕੁਲ ਜੀ। ਇਹ ਤਾਂ ਅਸੀਂ ਕਾਫੀ ਦੇਰ ਤੋਂ ਮਤਲਬ ਇਲੈਕਸ਼ਨ ਤੋਂ ਬਾਅਦ ਹੀ ਅਸੀਂ ਪਲਾਨ ਬਣਾ ਲਿਆ ਤਾ ਵੀ ਅਸੀਂ ਇਹਨੂੰ ਸ਼ੁਰੂ ਕਰੂੰਗੇ। ਚਲੋ ਵਿੱਚ ਨੂੰ ਬਰਸਾਤ ਵੀ ਸੀਗੀ ਤੇ ਬਰਸਾਤ ਤੋਂ ਬਾਅਦ ਅਸੀਂ ਆਏ, ਪਰਿਵਾਰ ਨਾਲ ਗੱਲ ਹੋਈ, ਇਹਨਾਂ ਨੇ ਕਿਹਾ ਦੀਵਾਲੀ ਤੋਂ ਪਹਿਲਾਂ ਪਹਿਲਾਂ, ਦੀਵਾਲੀ ਤੋਂ ਲੈਂਟਰ ਪਾ ਦਿਓ, ਤੇ 15 ਕੁ ਦਿਨ 'ਚ ਆਪਣੀ ਲੇਬਰ ਨੇ ਮੁਕੰਮਲ ਕਰ ਲਿਆ ਜੀ ਕੰਮ। ਇਹ ਤੋਂ ਬਾਅਦ ਵੀ ਅਸੀਂ ਮਤਲਬ ਲਪਾਈ ਵੀ ਕਰਾ ਕੇ, ਫਰਸ਼ ਕੱਚੇ ਪਾ ਕੇ, ਬਿਜਲੀ ਦੀ ਵੀ ਸੁਵਿਧਾ ਕਰਕੇ ਪ੍ਰੋਪਰ ਦੇਣਾ ਜੀ ਘਰ ਬਣਾ ਕੇ। ਤੇ ਬਸ ਇਹ ਤੋਂ ਬਾਅਦ ਦੋ ਹੋਰ ਨੇ, ਉਹ ਤੋਂ ਬਾਅਦ ਵੀ ਹੋਰ ਵੀ ਜਿੰਨਾ ਵੀ ਪਿੰਡ 'ਚ ਜਿਹੜੇ ਵੀ ਰਹਿ ਗਏ ਨੇ, ਮਤਲਬ ਅਸੀਂ ਕਰਨੇ ਨੇ ਜੀ, ਉਹ ਸਾਰੇ ਕੰਮ ਕਰ ਦੇਣੇ।
ਕਹਿੰਦੇ ਵੀਰ, ਹੋਰ ਵੀ ਮਕਾਨ ਬਣਾਉਂਗੇ ਪਿੰਡ ਦੇ ਵਿੱਚ ਰਲ ਮਿਲ ਕੇ ਸਾਰੇ?
ਹਾਂਜੀ, ਹਾਂਜੀ, ਹੋਰ ਜਿਹੜੇ ਆਪਣੇ ਹੈਗੇ ਆਪਣੇ ਪਿੰਡ ਦੇ ਕੱਚੇ ਮਕਾਨ ਆ, ਇਸ ਤੋਂ ਬਾਅਦ ਫਿਰ ਉਹਨਾਂ ਦਾ ਵੀ ਆਪਾਂ ਦੇਖਦੇ ਆ। ਤੇ ਪਹਿਲਾਂ ਇਹ ਜਿਹੜੇ ਵਨ ਬਾਏ ਵਨ ਸਾਰਾ ਆਪਾਂ ਕਰਾਂਗੇ ਜੀ, ਜਿਹੜੇ ਕੱਚੇ
ਜਿੱਦਾਂ ਤਿਆਰ ਹੋ ਚੁੱਕੇ ਨੇ ਦੋ, ਇਹ ਕਦ ਤੱਕ ਪ੍ਰੋਪਰ ਤਿਆਰ ਹੋ ਜਾਣਗੇ?
ਇਹ ਪ੍ਰੋਪਰ ਤਿਆਰ ਹੋ ਜਾਣੇ ਆ ਜੀ, ਮਤਲਬ ਮੰਨ ਕੇ ਚੱਲੋ 15 ਕੁ ਦਿਨ ਇਹਨੂੰ ਲੈਂਟਰ ਖੁੱਲ੍ਹਣ ਨੂੰ ਲੱਗਣਗੇ ਤੇ ਉਸ ਤੋਂ ਬਾਅਦ ਇੱਕ ਮਹੀਨਾ ਹੋਰ ਲੱਗੇਗਾ ਤੇ ਮਤਲਬ ਨਵੇਂ ਸਾਲ ਦੇ ਵਿੱਚ ਜੀ ਆਪਣੇ ਘਰ ਦੇ ਵਿੱਚ ਰਹਿਣ ਲੱਗ ਜਾਊਂਗੇ। ਮਤਲਬ ਸਾਰੇ ਆਪਣੇ ਪੱਕੇ ਘਰਾਂ 'ਚ ਨਵੇਂ ਸਾਲ ਦੇ ਨੇੜੇ ਤੇੜੇ ਮਤਲਬ ਆਪਣੇ ਪੱਕੇ ਘਰਾਂ 'ਚ ਵੱਸ ਜਾਣਗੇ ਜੀ।
ਇਸ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਇਸ ਪਰਿਵਾਰ ਦੇ ਵਿੱਚ ਜੀ ਇਹਨਾਂ ਦੇ ਚਾਚਾ ਜੀ ਆ, ਚਾਚੀ ਜੀ ਆ ਤੇ ਉਹਨਾਂ ਦੇ ਬੇਟੇ ਆ। ਇਹਨਾਂ ਨੇ ਵਿਚਾਰਿਆਂ ਨੇ, ਇਹਨਾਂ ਦੇ ਮਤਲਬ ਜਿਹੜੇ ਚਾਚਾ ਜੀ ਆ ਨਾ, ਇਹਨਾਂ ਨੇ ਹੀ ਬੱਚਿਆਂ ਦਾ ਪਾਲਣ ਪੋਸ਼ਣ ਕਰਿਆ, ਇਹਨਾਂ ਨੇ ਵਿਚਾਰਿਆਂ ਨੇ ਸਾਂਭਿਆ ਉਹਨਾਂ ਨੂੰ, ਕਿਉਂਕਿ ਮਾਂ ਬਾਪ ਤਾਂ ਇਹਨਾਂ ਦੇ ਵਿਚਾਰੇ ਦੇ ਪਿਤਾ ਔਰ ਮਾਤਾ ਗੁਜ਼ਰ ਗਏ ਸੀ। ਉਹ ਕੁਝ ਬਿਮਾਰੀਆਂ ਨਾਲ ਜੂਝਦੇ ਹੋਏ ਉਹਨਾਂ ਨੇ ਵਿਚਾਰੇ ਨਹੀਂ ਰਹੇ। ਚਲੋ ਇਹ ਵਿਚਾਰੇ ਪਾਲਣ ਪੋਸ਼ਣ ਹੈ ਜਿਹੜਾ ਇਹ ਚਾਚਾ ਜੀ ਉਹਨੇ ਪੂਰਾ ਜ਼ੋਰ ਨਾਲ ਇਹ ਉਹਨਾਂ ਦੇ ਪੜ੍ਹਾਈ ਲਿਖਾਈ ਤੇ ਪਾਲਣ ਪੋਸ਼ਣ ਇਹੀ ਕਰ ਰਹੇ ਜੀ ਉਹਨਾਂ ਦਾ।
ਠੀਕ ਹੈ ਜੀ, ਤਾਂ ਮੈਂ ਕਿਹਾ ਇਹੀ ਪਰਿਵਾਰ ਵਾਲੇ ਮੈਂਬਰ?
ਇਹ ਪਰਿਵਾਰ ਵਾਲੇ ਆ ਜੀ, ਇਹਨਾਂ ਦੇ ਮਤਲਬ ਭਤੀਜਾ ਲੱਗਦਾ।
ਭਾਈ।
ਭਾਈ ਹੋਏ,
ਚਾਚੇ ਦਾ ਭਾਈ ਲੱਗਦਾ ਜੀ। ਇਹਨਾਂ ਨੇ ਹੀ ਉਹਨਾਂ ਨੂੰ ਸਾਂਭਿਆ ਜੀ।
ਹਾਂ, ਅਸਲ 'ਚ ਨਾ ਜਿਹੜੇ ਮੰਗਲ ਜੀ ਸੀਗੇ, ਉਹ ਕੈਂਸਰ ਦੀ ਬਿਮਾਰੀ ਨਾਲ ਜੂਝ ਰਹੇ ਤੇ ਉਹਨਾਂ ਦੀ ਡੈਥ ਹੋ ਗਈ ਸੀ। ਉਹਨਾਂ ਦੇ ਬਾਅਦ ਤੇ ਉਹਨਾਂ ਦੀ ਵਾਈਫ ਦੀ ਵੀ ਡੈਥ ਹੋ ਗਈ। ਹੁਣ ਬੇਟਾ ਤੇ ਬੇਟੀ ਉਹਨੇ ਤੇ ਸਾਰਾ ਚਾਚੇ ਉਹਨੇ ਇਹ ਗਿੰਦੇ ਨੇ, ਇਹ ਕਰਦੇ ਨੇ ਜੀ। ਹਾਂਜੀ।
ਮਾਤਾ ਜੀ, ਕਿਵੇਂ ਦੇਖਦੇ ਹੋ ਇਹਨਾਂ ਵੀਰਾਂ ਦਾ ਉਪਰਾਲਾ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਮਦਦ ਕਰੀ ਇਹਨਾਂ ਨੇ। ਹਾਂ ਜੀ, ਬਹੁਤ ਬੱਚੇ ਹੁਣ ਬਹਿ ਜੂਗੇ ਜੀ ਆਪਣਾ। ਬਹੁਤ ਚੋਂਦਾ ਤਾ ਜੀ ਮਕਾਨ ਇਹਨਾਂ ਦਾ, ਬਹੁਤ ਪਰੇਸ਼ਾਨ ਸੀ ਜੀ ਮਾਂ ਇਹਨਾਂ ਦੀ, ਬਿਮਾਰ ਰਹਿੰਦੀ। ਹਾਂ ਜੀ।
ਤੇ ਅੱਜ ਤਸਵੀਰ ਦੇਖਦੇ ਹੋ ਕਿ ਨਵੀਂ ਛੱਤ ਮਿਲ ਗਈ ਹੈ ਨਾ, ਨਵਾਂ ਮਕਾਨ ਮਿਲਣ ਜਾ ਰਿਹਾ ਹੈ।
ਨਿਆਣੇ ਖੁਸ਼ ਹੈ ਜੀ ਬਹੁਤ। ਹਾਂ ਜੀ।
ਭਾਵੁਕ ਹੋ ਰਹੇ ਹੋ?
ਹਾਂ ਜੀ।
ਸੋ ਇਹ ਤਸਵੀਰਾਂ ਨੇ ਪਿੰਡ ਭੜੌਜੀਆਂ ਦੇ ਚੜ੍ਹਦੀ ਕਲਾ ਗਰੁੱਪ ਦੇ ਨੌਜਵਾਨ ਵੀਰਾਂ ਵੱਲੋਂ। ਕਹਿੰਦੇ ਜੀ ਬਹੁਤ ਵਧੀਆ ਉਪਰਾਲਾ ਆਪਣੇ ਪਿੰਡ ਦੇ ਵਿੱਚੋਂ ਸ਼ੁਰੂ ਕੀਤਾ। ਕਹਿੰਦੇ ਆਪਣੇ ਪਿੰਡ ਦੇ ਵਿੱਚ ਹੀ ਜਿੰਨੇ ਲੋੜਵੰਦ ਮਕਾਨ ਨੇ ਉਹ ਬਣਾਏ ਜਾਣਗੇ, ਸਾਰਿਆਂ ਦੀ ਮਦਦ ਕੀਤੀ ਜਾਊਗੀ। ਤਾਂ ਸ਼ੁਰੂਆਤ ਇਹਨਾਂ ਦੋ ਮਕਾਨਾਂ ਤੋਂ ਕੀਤੀ ਸੀਗੀ ਤੇ ਇਹ ਪਰਿਵਾਰ ਦੇ ਕੁਝ ਵਸਨੀਕ ਇੱਥੇ ਮੌਜੂਦ ਨੇ ਤੇ ਵੀਰਾਂ ਨੇ ਵੀ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ। ਪਿੰਡ ਦੇ ਵਿੱਚ ਜਿਹੜੀ ਇਹ ਲਹਿਰ ਹੈ ਇੱਕ ਮਕਾਨ ਬਣਾਉਣ ਦੀ ਲੋੜਵੰਦ ਪਰਿਵਾਰਾਂ ਦੇ, ਆਪਣੇ ਪਿੰਡ ਤੋਂ ਸ਼ੁਰੂਆਤ ਕੀਤੀ ਹੈ। ਗੁਰੂ ਮਹਾਰਾਜ ਇਹਨਾਂ ਵੀਰਾਂ ਨੂੰ ਵੀ ਚੜ੍ਹਦੀ ਕਲਾ ਬਖਸ਼ਣ ਤੇ ਆਉਣ ਵਾਲੇ ਸਮੇਂ 'ਚ ਇਦਾਂ ਦੇ ਜਿਹੜੇ ਕਾਰਜ ਨੇ ਸਮੇਂ ਸਿਰ ਆਪਣੇ ਪਿੰਡਾਂ ਦੇ ਵਿੱਚ, ਇਲਾਕੇ ਦੇ ਵਿੱਚ ਕਰਦੇ ਰਹਿਣ। ਤੇ ਨੌਜਵਾਨਾਂ ਦਾ ਪੂਰਾ ਸਾਥ ਹੈ। ਕਹਿੰਦੇ ਪਿੰਡ ਦੇ ਨੌਜਵਾਨ ਨੇ ਇੱਕ ਪੱਕਾ ਮਕਾਨ ਬਣਨ ਜਾ ਰਿਹਾ, ਦੀਵਾਲੀ ਲੱਗਦਾ ਆਪਣੇ ਘਰੇ ਮਨਾਉਂਗੇ ਮਾਤਾ ਜੀ ਹੁਣ?
ਹਾਂਜੀ, ਹਾਂਜੀ, ਹਾਂਜੀ ਵੀਰੇ, ਆਪਣੇ ਘਰੇ ਹੀ ਮਨਾਉਂਗੇ ਦੀਵਾਲੀ ਜੀ। ਬਹੁਤ ਬਹੁਤ ਸ਼ੁਕਰੀਆ ਜੀ ਗਰੁੱਪ ਦਾ ਤੇ ਧੰਨਵਾਦ ਵੀ ਕਰਦੇ ਹਾਂ ਜੀ ਦੁਬਾਰਾ ਹੱਥ ਜੋੜ ਕੇ। ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕਰਿਆ ਜੀ। ਮੈਂ ਤਾਂ ਕਹਿੰਦਾ ਜੀ ਇਹ ਬੱਚੇ ਘਰ ਘਰ ਜੰਮਣ ਜੀ।
ਪੰਚ ਸਰਪੰਚ ਬਹੁਤ ਹੋ ਲਏ, ਕਿਸੇ ਨੇ ਸਾਡਾ ਕੁਝ ਨਹੀਂ ਸਵਾਰਿਆ। ਕੱਚੇ ਮਕਾਨਾਂ ਵਾਲੇ ਇੰਨੇ ਆਉਂਦੇ ਤੇ ਨਾ ਪੈਸੇ ਆਪੇ ਖਾਈ ਜਾਂਦੇ ਤੇ ਸਾਨੂੰ ਕਿਸੇ ਤੱਕ ਉਰੇ ਤੱਕ ਪਹੁੰਚਦੇ ਨਹੀਂ ਤੇ ਸਾਨੂੰ ਪਤਾ ਲੱਗਦਾ ਤੁਹਾਡੇ ਪੈਸੇ ਆਏ, ਆਪੇ ਹੀ ਖਾ ਜਾਂਦੇ ਤੇ। ਹੁਣ ਜੇ ਅਸੀਂ ਕਹਿੰਦੇ ਆ ਤਾਂ ਸਾਡੇ ਨਾਲ ਲੜਦੇ ਆ ਉਹ।
ਜਿੱਦਾਂ ਮਾਤਾ ਜੀ ਇਹਨਾਂ ਨੇ ਇਹ ਕੰਮ ਕੀਤਾ ਹੈ, ਚੰਗਾ ਕੰਮ ਕੀਤਾ ਹੈ।
ਬਹੁਤ ਧੰਨਵਾਦ ਹੈ ਜੀ ਇਹਨਾਂ ਦਾ ਅਸੀਂ ਤਾਂ।
ਕਹਿੰਦੇ ਪੂਰੇ ਪਿੰਡ ਦੇ ਵਿੱਚ ਬਣਾਉਣਗੇ ਮਕਾਨ।
ਹਾਂਜੀ ਹਾਂ, ਬਹੁਤ ਅਸੀਂ ਤਾਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਜੀ ਵੀ ਇਹ ਚੰਗੇ ਮੁੰਡੇ ਹੁਣ ਤੇ ਜਵਾਨ ਨਿਕਲੇ ਜਿਹੜੇ ਹੋਰ ਦਾ ਵੀ ਸੇਵਾ ਲਾ ਰਹੇ ਆ ਵਿਚਾਰੇ, ਸੇਵਾ ਹੀ ਹੈ ਜੀ। ਹਾਂ ਹਾਂਜੀ, ਵੀ ਇਹਨਾਂ ਦਾ ਬਹੁਤ ਧੰਨਵਾਦ ਹੈ ਭਾਈ। ਅੱਛਾ ਜੀ, ਕੋਈ ਨਾ।
ਫਿਰੋਜ਼ਪੁਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਪਿੰਡ ਫਿਰੋਜ਼ਪੁਰ ਦੇ ਵਿੱਚ ਚੜ੍ਹਦੀ ਕਲਾ ਗਰੁੱਪ ਵੱਲੋਂ ਕਹਿੰਦੇ ਜੀ ਇਹ ਦੂਜਾ ਮਕਾਨ ਬਣਾਇਆ ਜਾ ਰਿਹਾ, ਲੋੜਵੰਦ ਪਰਿਵਾਰਾਂ ਦੇ ਮੂੰਹ ਮਿੱਠਾ ਕੀਤਾ ਜਾ ਰਿਹਾ ਕਿਉਂਕਿ ਅੱਜ ਲੈਂਟਰ ਪੈ ਰਿਹਾ। ਖੁਸ਼ੀ ਦਾ ਦਿਨ ਹੈ ਇਹਨਾਂ ਪਰਿਵਾਰਾਂ ਲਈ, ਇਹਨਾਂ ਚੜ੍ਹਦੀ ਕਲਾ ਗਰੁੱਪ ਦੇ ਨੌਜਵਾਨਾਂ ਲਈ। ਕਹਿੰਦੇ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ। ਮਾਤਾ ਜੀ, ਕਿਵੇਂ ਦੇਖਦੇ ਹੋ ਇਹਨਾਂ ਵੀਰਾਂ ਦਾ ਉਪਰਾਲਾ? ਕਹਿੰਦੇ ਮਕਾਨ ਬਣਾਇਆ ਜਾ ਰਿਹਾ, ਤੁਹਾਡਾ ਪਹਿਲਾਂ ਕਿਵੇਂ ਦੇ ਹਾਲਾਤ ਸੀ, ਦੱਸਣਾ ਚਾਹੋਗੇ?
ਬਹੁਤ ਬੁਰੇ ਹਾਲ ਤੇ ਜੀ ਸਾਡੇ। ਬਾਲੇ ਚੋਂਦੇ ਤੇ ਜੀ, ਕੱਪੜੇ ਭਿੱਜ ਜਾਂਦੇ ਤੇ ਬੱਚੇ ਵੀ ਡਰਦੇ ਤੇ ਗਿਰਨੋਂ ਤੋਂ, ਬਾਲਿਆਂ ਤੋਂ ਡਰ ਲੱਗਦਾ, ਸਪੋਰਟਾਂ ਲਾ ਲਾ ਖੜਾਏ ਹੋਏ ਤੇ ਜੀ ਅਸੀਂ ਬਾਲੇ। ਹਾਂਜੀ।
ਕਿਵੇਂ ਦੇਖਦੇ ਹੋ, ਪੂਰੇ ਨੌਜਵਾਨ ਨੇ ਸਾਥ ਦੇ ਰਹੇ ਨੇ?
ਹਾਂ, ਪੂਰਾ ਜੀ ਸਾਥ, ਸਾਨੂੰ ਪੂਰਾ ਸਾਥ ਦੇ ਇਹਨਾਂ ਨੇ। ਹਾਂਜੀ।
ਤੇ ਕਿੰਨੇ ਜੀ ਨੇ ਆਪਣੇ ਪਰਿਵਾਰ ਦੇ ਵਿੱਚ ਜਿਹੜੇ ਰਹਿੰਦੇ ਨੇ?
ਪਰਿਵਾਰ ਦੇ ਦੋ ਬੱਚੇ ਇਹਦੇ ਕੋਲ ਹੈ।
ਜੀ।
ਹਾਂਜੀ, ਦੋ ਮੁੰਡੇ ਆ ਮੇਰੇ।
ਜੀ।
ਇੱਕ ਵਿਆਹਿਆ ਹੋਇਆ, ਇਹਦੇ ਕੋਲ ਦੋ ਬੱਚੇ ਹੈ, ਛੋਟੇ ਛੋਟੇ ਬੱਚੇ ਜਮਾਂ ਹੀ। ਹਾਂਜੀ, ਇੱਕ ਮੇਰਾ ਦੂਆ ਬੇਟਾ ਹੈ।
ਲੱਗਦਾ ਇਹਨਾਂ ਨੌਜਵਾਨਾਂ ਦੇ ਆਉਣ ਨਾਲ ਖੁਸ਼ੀ ਆਈ ਹੈ, ਮਕਾਨ ਬਣਿਆ, ਪਰਿਵਾਰ ਪੂਰਾ ਖੁਸ਼ ਹੈ?
ਹਾਂਜੀ, ਸਾਰੇ ਖੁਸ਼ ਹੈ।
ਤੇ ਮੂੰਹ ਮਿੱਠਾ ਕੀਤਾ ਜਾ ਰਿਹਾ ਹੈ।
ਹਾਂਜੀ, ਬਹੁਤ ਧੰਨਵਾਦ ਜੀ ਤੁਹਾਡਾ।
ਦੇਖ ਸਕਦੇ ਹੋ ਮਾਤਾ ਜੀ ਵੀ ਪੂਰੇ ਖੁਸ਼ ਨਜ਼ਰ ਆ ਰਹੇ ਨੇ। ਇਹ ਬੇਟਾ ਇਹਨਾਂ ਦਾ?
ਇਹ ਬੇਟਾ ਇਹਨਾਂ ਦਾ।
ਠੀਕ ਹੈ ਬਾਈ, ਮਾਤਾ ਜੀ ਪੂਰੇ ਖੁਸ਼ ਨੇ। ਹਾਂ, ਅੱਖਾਂ ਦੇ ਬਾਈ, ਕਿਵੇਂ ਖੁਸ਼ ਹੋ ਪੂਰੇ?
ਬਹੁਤ ਵਧੀਆ ਵੀਰੇ, ਜਿਹੜਾ ਸਰਪੰਚ ਸਾਹਿਬ ਤੇ ਵੀਰ ਜੀ ਨੇ ਉਪਰਾਲਾ ਕਰਿਆ, ਬਹੁਤ ਵਧੀਆ ਜੀ। ਪਹਿਲਾਂ ਸਾਡੇ ਬਹੁਤ ਬੁਰੇ ਹਾਲਾਤ ਤੇ ਜੀ, ਪਾਣੀ ਖੜ ਜਾਂਦੇ ਸੱਚਾਂ ਤੋਂ ਹੁੰਦੇ ਸਾਰੀ। ਹੁਣ ਵੀਰ ਨੇ ਵਧੀਆ ਕਰਤਾ ਜੀ ਸਾਰਿਆਂ ਦਾ। ਮੈਂ ਕਹਿੰਦਾ ਜੀ, ਇਹ ਬੱਚੇ ਘਰ ਘਰ ਜੰਮਣ ਜੀ ਇਦਾਂ ਦੇ ਵੀਰ ਮੇਰੇ। ਬਹੁਤ ਧੰਨਵਾਦ ਆ ਜੀ ਵੀਰ ਦਾ, ਸਾਡੇ ਵੱਡੇ ਵੀਰ ਦਾ ਸਰਦਾਰ ਤੇਜਵੀਰ ਸਿੰਘ ਤੇਜੀ ਦਾ, ਉਹਦੇ ਬਾਅਦ ਸਤਵਿੰਦਰ ਸਿੰਘ ਬਾਈ ਜੀ ਦਾ ਧੰਨਵਾਦ ਹੈ, ਸਾਰੀ ਚੜ੍ਹਦੀ ਕਲਾ ਟੀਮ ਦਾ ਜੀ, ਸਰਪੰਚ ਸਾਹਿਬ ਦਾ ਧੰਨਵਾਦ ਆ ਜੀ ਬਹੁਤ ਬਹੁਤ ਹੱਥ ਜੋੜ ਕੇ।
ਗਰੁੱਪ ਨੂੰ ਅਸੀਸਾਂ ਦਿੱਤੀਆਂ ਜਾ ਰਹੀਆਂ, ਕਹਿੰਦੇ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ। ਪੂਰੀ ਟੀਮ ਦਾ ਬਹੁਤ ਕਿਤੇ ਨਾ ਕਿਤੇ ਬਹੁਤ ਧੰਨਵਾਦ ਹੈ। ਬਾਈ ਜੀ, ਕਿਵੇਂ ਦੇਖਦੇ ਹੋ, ਇੱਕ ਮਾਂ ਏ, ਮਾਂ ਦੇ ਰੂਪ ਵਿੱਚ ਅਸੀਸਾਂ ਦੇ ਰਹੀ ਹੈ ਨਾ, ਐਡਾ ਵਧੀਆ ਵਧੀਆ ਉਪਰਾਲਾ ਕਰ ਰਹੇ ਹੋ ਤੁਸੀਂ।
ਸਾਡੀ ਮਾਤਾ ਹੈ ਜੀ, ਅਸੀਂ ਇਸੇ ਪਿੰਡ ਦੇ ਵਾਸੀ ਹਾਂ, ਤਾਂ ਹੀ ਕਰਕੇ ਅਸੀਂ ਪਹਿਲਾਂ ਆਪਣੇ ਜ਼ਰੂਰਤਮੰਦ ਭਾਈਆਂ ਨੂੰ, ਮਾਵਾਂ ਨੂੰ, ਭਰਾਵਾਂ ਨਾਲ ਖੜੇ ਹਾਂ ਅਸੀਂ। ਤੇ ਮਹਾਰਾਜ ਨੇ ਦਿਨ ਚੰਗੇ ਲਿਆਂਦੇ ਆ ਤੇ ਲੈਂਟਰ ਪੈ ਗਿਆ ਜੀ ਅੱਜ। ਤੇ ਹੁਣ ਮਾਤਾ ਔਰ ਮੇਰਾ ਭਰਾ ਦੀਵਾਲੀ ਦੇ ਤਿਉਹਾਰ ਨੂੰ ਆਪਣੇ ਪੱਕੇ ਘਰ 'ਚ ਦੀਵਾ ਬਾਲ ਕੇ ਜੀ ਆਪਣੇ ਨਵੇਂ ਘਰ 'ਚ ਰਹਿਣਗੇ, ਮੈਨੂੰ ਬਹੁਤ ਖੁਸ਼ੀ ਹੈ ਜੀ, ਮੇਰੇ ਪਿੰਡ 'ਚ ਇੰਨਾ ਵਧੀਆ ਉਪਰਾਲਾ, ਮੇਰੀ ਟੀਮ ਹੈ ਨਾਲ ਚੜ੍ਹਦੀ ਕਲਾ ਗਰੁੱਪ, ਸਾਰੇ ਵੀਰਾਂ ਦਾ ਧੰਨਵਾਦ ਹੈ ਜੋ ਕਿ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੈ, ਤੇ ਤਾਂ ਕਿ ਜੋ ਅਸੀਂ ਐਦਾਂ ਦੇ ਹੀ ਕੰਮ ਅੱਗੇ ਕਰਦੇ ਰਹਿਣੇ ਆ।
ਨਵੇਂ ਘਰ ਦੇ ਵਿੱਚ ਜਾਣਗੇ।
ਤੇ ਅਸੀਂ 5 ਤੋਂ 7 ਮਕਾਨ ਹੋਰ ਪਿੰਡ 'ਚ ਬਣਾਉਣੇ ਆ ਜਿਹੜੇ ਜ਼ਰੂਰਤਮੰਦਾਂ ਦੇ, ਉਹਨਾਂ ਸਾਰਿਆਂ ਦੇ ਪੱਕੇ ਘਰ ਕਰਕੇ ਦੇਣੇ ਆ।
ਬਾਈ ਜੀ, ਗੱਲ ਕਰੀਏ ਜੇ ਹਰੇਕ ਪਿੰਡ ਦੇ ਵਿੱਚ ਤੁਹਾਡੇ ਵਰਗੇ ਵੀਰ ਹੋਣ, ਮੈਂ ਨਾ ਪਿੰਡਾਂ ਦੀ ਬਾਈ ਨੁਹਾਰ ਬਦਲ ਜਾਵੇ। ਇੱਕ ਇਦਾਂ ਦਾ ਸੁਨੇਹਾ ਤੁਸੀਂ ਦੇ ਰਹੇ ਹੋ ਪੂਰੇ ਪੰਜਾਬ ਦੇ ਵਿੱਚ, ਲੱਗਦਾ ਕਿਸੇ ਨੇ ਸੋਚਿਆ ਨਹੀਂ ਹੋਣਾ ਕਿ ਕੀਤਾ ਨਹੀਂ ਹੋਣਾ।
ਬਿਲਕੁਲ ਜੀ ਬਿਲਕੁਲ, ਮੈਂ ਤਾਂ ਇਹ ਤੁਹਾਡੇ ਚੈਨਲ ਰਾਹੀਂ ਤਾਂ ਹੀ ਦੱਸਣਾ ਚਾਹੁੰਦਾ। ਦੇਖੋ, ਜੇ ਆਪਾਂ ਕੋਈ ਹੁਣ ਚੈਨਲ ਰਾਹੀਂ, ਤੁਹਾਡੇ ਰਾਹੀਂ ਕਿੰਨੇ ਲੋਕਾਂ ਨੂੰ ਦਿਖੂਗਾ, ਕੋਈ ਹੋਰ ਵੀ ਪਰਿਵਾਰ ਹੋਣਗੇ ਜਿਹੜੇ ਲੋੜਵੰਦ ਹੋਣਗੇ, ਤੇ ਹੋਰ ਪਿੰਡਾਂ ਵਿੱਚ ਕੋਈ ਮੇਰੇ ਵਰਗੇ ਸਰਪੰਚ, ਤੇਜੀ ਵਰਗੇ, ਸੁੱਖੇ ਵੀਰ ਵਰਗੇ, ਬੈਂਸ ਵਰਗੇ ਭਰਾ ਜੋ ਇਕੱਠੇ ਹੋ ਕੇ ਆਪਣੇ ਪਿੰਡਾਂ ਦੇ ਵਿੱਚ ਜਾ ਜਾ ਕੇ ਉਹਨਾਂ ਦੀ ਮਦਦ ਕਰਨਗੇ। ਮੈਂ ਨਹੀਂ ਕਹਿੰਦਾ ਤੁਸੀਂ ਦੋ ਕਮਰੇ ਬਣਾਓ, ਕਿਸੇ ਦਾ ਇੱਕ ਬਣਦਾ ਇੱਕ ਬਣਾਓ, ਪਰ ਪੱਕੇ ਘਰ ਬਣਾਓ ਜੋ ਤਾਂ ਕਿ ਜੋ ਮਤਲਬ ਲੋੜਵੰਦਾਂ ਤੱਕ ਜ਼ਰੂਰਤਮੰਦ ਚੀਜ਼ਾਂ ਪਹੁੰਚਾ ਕੇ ਉਹਨਾਂ ਦੀ ਮੌਕੇ ਸਿਰ ਜੋ ਉਹਨਾਂ ਨੂੰ ਲੋੜ ਹੈ, ਉੱਥੇ ਟਾਈਮ ਦੇ ਨਾਲ ਉਹਨਾਂ ਦੀ ਸਾਰੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ।
ਇਹ ਕਿੰਨੇ ਕਮਰਿਆਂ ਦਾ ਮਕਾਨ ਹੈ, ਗੱਲ ਕਰੀਏ?
ਇਹ ਵੀ ਦੋ ਕਮਰਿਆਂ ਦਾ ਮਕਾਨ ਹੈ ਜੀ, ਵਾਸ਼ਰੂਮ ਹੈ,
ਆਪਣਾ ਕਿਚਨ ਹੈ ਤੇ ਵਾਸ਼ਰੂਮ ਬਣੇ ਹੋਏ ਸੀ। ਮਾਤਾ ਨਾਲ, ਭਰਾ ਨਾਲ ਸਾਡੀ ਗੱਲ ਹੋਈ, ਚਾਚਾ ਜੀ ਨਾਲ, ਤੇ ਵਾਸ਼ਰੂਮ ਇਹਨਾਂ ਦੇ ਬਣੇ ਹੋਏ ਸੀ ਪੱਕੇ। ਕਹਿੰਦੇ ਸਾਨੂੰ ਲੋੜ ਨਹੀਂ ਹੈਗੀ ਵੀ ਅਸੀਂ ਠੀਕ ਹੈ। ਤੇ ਅੱਜ ਵੀਰ ਇਹਨਾਂ ਦਾ, ਵੀਰ ਦਾ ਮੇਰੇ ਦਾ ਘਰ ਪੈ ਗਿਆ ਤੇ ਮੇਰੇ ਪਿੰਡ 'ਚ ਮੈਨੂੰ ਹੋਰ ਇਹਦੇ ਉੱਪਰ ਖੁਸ਼ੀ ਦੇ ਤਿਉਹਾਰ ਦੇ ਮੌਕੇ ਅੱਗੇ ਤੇ ਇਹਦੇ ਉੱਪਰ ਖੁਸ਼ੀ ਕੀ ਹੋ ਸਕਦੀ ਹੈ ਜੀ? ਸੇਵਾ ਕਰਕੇ ਸਾਨੂੰ ਤਾਂ ਪੂਰਾ ਆਨੰਦ ਆ ਰਿਹਾ।
ਤੁਹਾਡੀ ਸੋਚ ਨੂੰ ਸਲਾਮ ਆ ਬਾਈ। ਲੱਗਦਾ ਵੀ ਪਰਿਵਾਰ ਪੂਰਾ ਭਾਵੁਕ ਹੋ ਗਿਆ ਜਦੋਂ ਇੱਥੇ ਪਹੁੰਚੇ।
ਵੀਰ, ਪਤਾ ਕੀ ਗੱਲ ਹੈ, ਮੈਂ ਉਹੀ ਗੱਲ ਫੇਰ ਦੁਬਾਰਾ ਕਹਿੰਦਾ ਵੀ ਦੇਖੋ, ਦਸਵੰਧ ਕੱਢਣਾ ਜ਼ਰੂਰੀ ਹੈ। ਆਪਣੇ ਮਹਾਰਾਜ ਕਹਿੰਦੇ ਵੀ ਦਸਵੰਧ ਕੱਢੋ ਤਾਂ ਕਿ ਜੋ ਤੁਸੀਂ ਕਿਸੇ ਦੀ ਹੈਲਪ ਕਰੋਗੇ ਤਾਂ ਕੱਲ੍ਹ ਨੂੰ ਆਉਣ ਵਾਲੀਆਂ ਨਸਲਾਂ, ਜਿਵੇਂ ਮੇਰੇ ਬੱਚੇ, ਜੇ ਅੱਜ ਅਸੀਂ ਇਹੋ ਜਿਹੇ ਕੰਮ ਕਰ ਰਹੇ, ਮੇਰੇ ਬੱਚਿਆਂ ਨੂੰ ਇੱਕ ਪ੍ਰੇਰਨਾ ਮਿਲੂਗੀ। ਮੇਰੇ ਪਿੰਡ 'ਚ ਬੱਚੇ ਜਿਹੜੇ ਨੌਜਵਾਨ ਹੋਰ ਵੀ ਕੋਈ ਬਿਜ਼ਨਸ ਕਰਦਾ, ਕੋਈ ਕੰਮ ਕਰਦਾ, ਉਹਨਾਂ 'ਚ ਇੱਕ ਪ੍ਰੇਰਨਾ ਜਾਊਗੀ, ਗੱਲ ਜਾਊਗੀ ਵੀ ਯਾਰ ਅਸੀਂ ਵੀ ਕਿਸੇ ਦੀ ਮਦਦ ਕਰੀਏ। ਜੇ ਅਸੀਂ ਸੌਖੇ ਆ ਤਾਂ ਕਿਸੇ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਗੁਰਦੁਆਰਿਆਂ 'ਚ ਮੱਥੇ ਟੇਕ ਕੇ ਰੱਬ ਨਹੀਂ ਮਿਲਦਾ, ਰੱਬ ਮਿਲਦਾ ਦਸਵੰਧ ਕੱਢ ਕੇ। ਮੇਰਾ ਮੇਰਾ ਮੰਨਣਾ ਹੈ ਜੀ, ਮੈਂ ਤਾਂ ਇੱਦਾਂ ਹੀ ਸੇਵਾ ਕਰਦਾ ਰਹੂੰਗਾ ਜੀ।
ਇੱਦਾਂ ਦੇ ਕੰਮ ਕਰਕੇ। ਠੀਕ ਹੈ ਜੀ, ਧੰਨਵਾਦ। ਸੋ ਇਹ ਚੜ੍ਹਦੀ ਕਲਾ ਗਰੁੱਪ ਹੋਣਾਂ ਵੱਲੋਂ ਜਿਹੜਾ ਇੱਕ ਪੂਰਾ ਦੇਖ ਸਕਦੇ ਹੋ ਮਕਾਨ ਬਣਾਏ ਜਾ ਰਹੇ ਨੇ। ਪਹਿਲਾਂ ਪਿੰਡ ਭੜੌਂਚੇ ਦੇ ਵਿੱਚ ਮਕਾਨ ਦਾ ਲੈਂਟਰ ਪੈ ਚੁੱਕਿਆ ਹੈ। ਇਹ ਫਿਰੋਜ਼ਪੁਰ ਦੀਆਂ ਤਸਵੀਰਾਂ ਨੇ। ਕਹਿੰਦੇ ਜੀ ਬਹੁਤ ਵਧੀਆ ਉਪਰਾਲਾ ਇਹਨਾਂ ਚੜ੍ਹਦੀ ਕਲਾ ਗਰੁੱਪ ਦੇ ਨੌਜਵਾਨਾਂ ਵੱਲੋਂ ਕੀਤਾ ਜਾ ਰਿਹਾ ਹੈ ਰਲ ਮਿਲ ਕੇ। ਇਹ ਪਿੰਡ ਭੜੌਂਚੇ ਦੀਆਂ ਤਸਵੀਰਾਂ ਨੇ। ਮਾਤਾ ਜੀ ਇੱਥੇ ਮੌਜੂਦ ਨੇ। ਮਾਤਾ ਜੀ ਜਦੋਂ ਇੱਥੇ ਦੇਖਦੇ ਨੇ ਵੀ ਵੀਰ ਹੋਣੀ ਚੜ੍ਹਦੀ ਕਲਾ ਗਰੁੱਪ ਵਾਲੇ ਨੌਜਵਾਨ ਜਦੋਂ ਇੱਥੇ ਪਹੁੰਚ ਰਹੇ ਨੇ ਤਾਂ ਭਾਵੁਕ ਹੋ ਜਾਂਦੇ ਨੇ, ਮੂੰਹ ਮਿੱਠਾ ਕੀਤਾ ਜਾਂਦਾ ਹੈ। ਪੂਰਾ ਪਰਿਵਾਰ ਇੱਥੇ ਮੌਜੂਦ ਹੈ, ਬਾਪੂ ਜੀ ਮੌਜੂਦ ਨੇ, ਮਾਤਾ ਜੀ, ਉਹਨਾਂ ਦਾ ਬੇਟਾ ਇੱਥੇ ਮੌਜੂਦ ਹੈ। ਤੇ ਇਹ ਤਸਵੀਰਾਂ ਨੇ, ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ, ਇਸ ਉਪਰਾਲੇ ਨੂੰ ਕਿਵੇਂ ਦੇਖਦੇ ਹੋ, ਆਪਣੇ ਕਮੈਂਟਾਂ ਵਿੱਚ ਜਵਾਬ ਜ਼ਰੂਰ ਦਿਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।